ਹੈਮਿਲਟਨ ਦੇ ਵਿੱਚ ਇੱਕ ਪੰਜਾਬਣ ਕੁੜੀ ਦਾ ਕਤਲ ਹੋ ਗਿਆ ਸੀ, ਗੋਲੀ ਮਾਰੀ ਗਈ ਸੀ ਤੇ ਕਹਿੰਦੇ ਉਹ ਜਿਹੜਾ ਕਾਤਲ ਹੈ ਉਹ ਆ ਗਿਆ ਕਾਬੂ।
ਜੇ ਪੁਲਿਸ ਦੀ ਗੱਲ ਮੰਨੀਏ ਤਾਂ ਉਹਨਾਂ ਨੇ ਕਾਤਲ ਨੂੰ ਕਾਬੂ ਕਰ ਲਿਆ। ਹੈਮਿਲਟਨ ਓਨਟੇਰੀਓ ਦਾ ਸ਼ਹਿਰ ਹੈ ਜੀ। ਉੱਥੇ ਦੇ ਮੋਹਾਕ ਕਾਲਜ ਦੀ ਸਟੂਡੈਂਟ, ਬੜੀ ਪਿਆਰੀ ਜਿਹੀ ਬੱਚੀ, ਬੜੀ ਹਲਕੀ ਜਿਹੀ ਉਮਰ, ਤੇ ਸਿਰਫ ਜਿਮ ਤੋਂ ਆਪਣੇ ਅਗਲੇ ਬੱਸ ਦੀ ਵੇਟ ਕਰ, ਬੱਸ ਤੋਂ ਉਤਰੀ ਸੀ ਤੇ ਸੜਕ ਕ੍ਰਾਸ ਕਰਨੀ ਸੀ ਤੇ ਉੱਥੇ ਇੱਕ ਅਵਾਰਾ ਗੋਲੀ ਵੱਜਦੀ ਹੈ। ਅਵਾਰਾ ਗੋਲੀ, ਸਟ੍ਰੇ ਬੁਲਟ ਕਹਿੰਦੇ ਨੇ। ਬਸ ਗੋਲੀ ਕਿਸੇ ਲਈ ਸੀ, ਉਹਦੇ ਲਈ ਨਹੀਂ ਸੀ ਉਹ, ਤੇ ਗੋਲੀ ਉਹਨੂੰ ਵੱਜੀ ਤੇ ਉਹਦੀ ਮੌਤ ਹੋ ਗਈ। ਉਹ ਗੱਲ ਜਿਹੜੀ ਹੈ ਜੀ ਕਰਦੇ ਹਾਂ। 21 ਸਾਲਾਂ ਦੀ ਇੰਟਰਨੈਸ਼ਨਲ ਸਟੂਡੈਂਟ ਹਰਸਿਮਰਤ ਕੌਰ ਰੰਧਾਵਾ, ਉਹਦਾ ਇਹ ਜਿਹੜਾ ਕਤਲ ਹੋ ਗਿਆ ਕਿਸਮ ਦਾ, ਉਸ ਕੇਸ ਦੇ ਵਿੱਚ ਜੇਡਿਨ ਫੋਸਟਰ ਨਾਂ ਦੇ 32 ਸਾਲਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਨਾਗਰਾ ਫਾਲ ਦੇ ਵਿੱਚ। ਪੁਲਿਸ ਦੇ ਦੱਸਣ ਮੁਤਾਬਕ ਇਸ ਲੜਕੀ ਦਾ ਕਸੂਰ ਕੋਈ ਨਹੀਂ ਸੀ, ਇਨੋਸੈਂਟ ਬਾਈਸਟੈਂਡਰ ਕਹਿ ਸਕਦੇ ਹਾਂ। ਇਹ ਆਪਸੀ ਲੜਾਈ ਸੀ ਇੱਕ ਗਰੁੱਪ ਦੀ, ਜਿਹਦੇ ਵਿੱਚ ਇਹ ਲੜਕੀ ਮਾਰੀ ਗਈ। ਗੋਲੀ ਕਿਸੇ ਤੇ ਚਲਾਈ ਗਈ ਤੇ ਇਹ ਸਿਰਫ ਬੱਸ ਤੋਂ ਉਤਰੀ ਸੀ ਤੇ ਸੜਕ ਕ੍ਰਾਸ ਕਰਨੀ ਸੀ ਤੇ ਉੱਥੇ ਖੜ੍ਹੀ ਸੀ ਤੇ ਜਦੋਂ ਗੋਲੀ ਉਸ ਨੂੰ ਵੱਜੀ ਤੇ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ। ਰੰਧਾਵਾ ਜ਼ਾਹਿਰਾ ਤੌਰ ਤੇ Punjab ਤੋਂ, ਇੰਡੀਆ ਤੋਂ ਸੀ ਤੇ ਗਨ ਸ਼ਾਟ ਦੇ ਨਾਲ ਜਿਹੜੀ ਉਸ ਦੀ ਮੌਤ ਹੋਈ, ਉਸ ਤੋਂ ਬਾਅਦ ਅਪ੍ਰੈਲ 17 ਨੂੰ ਜੋ ਇਹ ਘਟਨਾ ਹੋਈ ਸੀ, ਉਸ ਤੋਂ ਬਾਅਦ ਜਿਹੜੀ ਜਾਂਚ ਚੱਲੀ, ਉਸ ਦੇ ਵਿੱਚ ਇਹ ਜਿਹੜਾ 32 ਸਾਲਾਂ ਦਾ ਬੰਦਾ ਫੜਿਆ। ਉਹ ਪੁਲਿਸ ਉਹਨੂੰ ਪਹਿਲਾਂ ਵੀ ਜਾਣਦੀ ਹੈ। ਪੁਲਿਸ ਕਿਵੇਂ ਪਹਿਲਾਂ ਜਾਣਦੀ ਹੈ, ਉਸ 'ਤੇ ਕਿਹੜੇ ਕਿਹੜੇ ਕੇਸ ਨੇ, ਇਹ ਪੁਲਿਸ ਨੇ ਨਹੀਂ ਦੱਸਿਆ। ਤੇ 7 ਜਣਿਆਂ ਦੀ ਲੜਾਈ ਹੈ, ਕੁਛ ਗੱਡੀਆਂ ਦਾ ਮਸਲਾ ਹੈ, ਕੋਈ ਹੋਰ ਕਈ ਗੱਲਾਂ ਹੈਗੀਆਂ ਨੇ। ਸੋ ਪੁਲਿਸ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਦੀ ਲੜਾਈ ਕਿਉਂ ਹੈ ਤੇ ਹੋਰ ਕਿਹੜੇ ਕਿਹੜੇ ਲੋਕ ਨੇ। ਘੱਟੋ ਘੱਟ 7 ਲੋਕ, 4 ਗੱਡੀਆਂ ਦੇ ਵਿੱਚ ਉਹਨਾਂ ਦਾ ਝਗੜਾ ਚੱਲ ਰਿਹਾ ਸੀ ਕਿਸੇ ਗੱਲ ਤੋਂ, ਜਿਹਦੇ ਨਾਲ ਇਹ ਸ਼ੂਟਿੰਗ ਹੋਈ। ਤੇ ਪੁਲਿਸ ਆਫੀਸਰ, ਪੁਲਿਸ ਚੀਫ ਨੇ ਕਿਹਾ ਕਿ ਨੇਚਰ ਆਫ the dispute ਅਜੇ ਅਸੀਂ ਦੱਸ ਨਹੀਂ ਸਕਦੇ, ਨਾ ਅਸੀਂ ਆਇਡੈਂਟੀਟੀ ਜਿਹੜੀ ਹੈ, ਪਛਾਣ ਉਹਨਾਂ ਲੋਕਾਂ ਦੀ ਅਜੇ ਅਸੀਂ ਜ਼ਾਹਰ ਕਰ ਰਹੇ ਹਾਂ। ਸੋ ਇੱਕ ਇਨੋਸੈਂਟ ਬਾਈਸਟੈਂਡਰ ਹਰਸਿਮਰਤ ਰੰਧਾਵਾ, ਜਿਹਦੇ ਕਾਲਜ ਵਾਲੇ ਜਿੱਥੇ ਉਹ ਪੜ੍ਹਦੀ ਸੀ ਉਸ ਨੂੰ ਬਹੁਤ ਸਿੰਪਲ ਇੱਕ ਲੜਕੀ ਵਜੋਂ ਯਾਦ ਕਰਦੇ ਸੀ ਤੇ ਗਨ ਵਾਇਲੈਂਸ ਦੇ ਵਿੱਚ ਉਸ ਦੀ ਜਾਨ ਚਲੀ ਗਈ। ਇਸੇ ਤਰ੍ਹਾਂ ਇੱਕ ਹੋਰ ਲੜਕੀ ਜਿਹੜੀ ਸੀ ਹੈਮਿਲਟਨ ਦੇ ਵਿੱਚ ਹੀ, ਬਲਿੰਡਾ ਨਾਂ ਦੀ, 26 ਸਾਲਾਂ ਦੀ, ਉਸ ਦੀ ਜੁਲਾਈ ਦੇ ਵਿੱਚ ਇਸੇ ਤਰ੍ਹਾਂ ਇੱਕ ਬੱਸ ਸਟਾਪ ਦੇ ਨੇੜੇ ਮੌਤ ਹੋ ਗਈ ਸੀ। ਉਸ ਨੂੰ ਵੀ ਗੋਲੀ ਵੱਜੀ ਸੀ, ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ। ਹਰਸਿਮਰਤ ਰੰਧਾਵਾ ਫਿਜ਼ੀਓਥੈਰੇਪੀ ਦੇ, ਆਕੂਪੇਸ਼ਨਲ ਫਿਜ਼ੀਓਥੈਰੇਪੀ ਦੇ ਵਿੱਚ ਦੂਸਰੇ ਸਾਲ ਦੀ ਸਟੂਡੈਂਟ ਸੀ ਮੋਹਾਕ ਕਾਲਜ ਦੇ ਵਿੱਚ, ਤੇ ਉਹਨਾਂ ਦੇ ਪਰਿਵਾਰ ਤੇ ਪਿੱਛੇ ਕੀ ਕਿਵੇਂ ਬੀਤੀ ਹੋਵੇਗੀ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਜਦੋਂ ਤੋਂ ਕੈਨੇਡਾ ਨੇ ਇੰਟਰਨੈਸ਼ਨਲ ਸਟੂਡੈਂਟਸ ਲਈ ਆਪਣੇ ਦਰਵਾਜ਼ੇ ਖੋਲ੍ਹੇ ਨੇ, ਬਹੁਤ ਸਾਰੇ ਸਟੂਡੈਂਟਸ ਦੀ ਜਾਨ ਗਈ ਹੈ। ਕੁਛ ਉਹਨਾਂ ਦੀਆਂ ਮਾੜੀਆਂ ਮੋਟੀਆਂ ਕੋਤਾਹੀਆਂ ਕਹਿ ਲਓ, ਕੁਛ ਕਹਿ ਲਓ, ਜਿਹਦੇ ਵਿੱਚ ਪਾਣੀ ਨਾਲ ਰਿਲੇਟਡ ਡਰਾਊਨਿੰਗ ਬਹੁਤ ਮੌਤਾਂ ਹੋਈਆਂ ਨੇ।
ਫਿਰ ਕਈ ਐਕਸੀਡੈਂਟ ਤੇ ਫਿਰ ਇਸ ਤਰ੍ਹਾਂ ਮਾਰੇ ਵੀ ਗਏ ਨੇ। ਦੋ ਤਿੰਨ ਘਟਨਾਵਾਂ ਯਾਦ ਆਉਂਦੀਆਂ ਨੇ। ਐਡਮਿੰਟਨ ਸ਼ਹਿਰ ਦੇ ਵਿੱਚ ਹਰਸ਼ਨਦੀਪ ਨਾਂ ਦਾ ਮੁੰਡਾ, ਅੰਬਾਲੇ ਲਾਗੇ ਇੱਕ ਪਿੰਡ ਦਾ, ਉਹ ਸਿਰਫ ਇਸ ਕਰਕੇ ਉਸ ਦੀ ਜਾਨ ਚਲੀ ਗਈ ਕਿ ਇੱਕ ਜਗ੍ਹਾ ਤੇ ਉਹ ਸਿਕਿਉਰਿਟੀ ਗਾਰਡ ਦੀ ਜੌਬ ਕਰ ਰਿਹਾ ਸੀ ਤੇ ਉਸ ਨੂੰ ਇੱਕ ਅਜਿਹੇ ਜੋੜੇ ਨੇ ਮਾਰ ਦਿੱਤਾ, ਇੱਕ ਵਿਅਕਤੀ ਨੇ ਗੋਲੀ ਮਾਰ ਦਿੱਤੀ ਜਿਹੜਾ ਪਤਾ ਨਹੀਂ ਜ਼ਿੰਦਗੀ 'ਚ ਕਿੰਨੀ ਵਾਰੀ ਜੇਲ੍ਹ ਜਾ ਚੁੱਕਾ ਸੀ। ਨਸ਼ਿਆਂ ਦਾ ਆਦੀ ਉਹ ਵਿਅਕਤੀ ਤੇ ਉਸ ਦੇ ਨਾਲ ਦੀ ਸਾਥਣ ਲੜਕੀ ਦੋਵੇਂ ਇਕੱਠੇ ਇੱਕ ਅਪਾਰਟਮੈਂਟ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਸੀ, ਜਦੋਂ ਹਰਸ਼ਨਦੀਪ ਨੇ ਬਿਲਕੁਲ ਜੋ ਉਹਦੀ ਡਿਊਟੀ ਬਣਦੀ ਸੀ ਸ਼ਾਇਦ ਉਸਨੇ ਉਹੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਜੋੜੇ ਨੇ ਉਹਨਾਂ ਨੂੰ ਕਿਹਾ, ਲੜਕੇ ਨੂੰ, ਕਿ ਇੱਥੋਂ ਭੱਜ ਜਾ। ਉਹ ਭੱਜਣ ਲੱਗਾ ਤੇ ਪਿੱਛੋਂ ਗੋਲੀ ਮਾਰ ਦਿੱਤੀ ਸੀ। ਸੋ ਬਹੁਤ ਵੱਡੀ ਘਟਨਾ ਸੀ ਐਡਮਿੰਟਨ ਦੇ ਵਿੱਚ। ਹੋਰ ਵੀ ਕਈ ਜਗ੍ਹਾ ਤੇ ਹੋਈਆਂ ਨੇ, ਛੁਰੇਬਾਜ਼ੀ ਦੀਆਂ ਘਟਨਾਵਾਂ ਦੇ ਵਿੱਚ ਸਟੂਡੈਂਟਸ ਦੀ ਜਾਨ ਗਈ ਹੈ। ਸੋ ਅਸੀਂ ਦੁਆ ਕਰਦੇ ਹਾਂ ਕਿ ਹੁਣ ਆਹ ਜਿਹੜੀ ਗੱਲ ਹੈ ਇਹਦੇ ਵਿੱਚ ਤੇ ਅਲਰਟ ਵੀ ਕੀ ਰਹਿਣਾ, ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਡੇ ਬੱਚਿਆਂ ਦੀ, ਵਾਹਿਗੁਰੂ ਉਹਨਾਂ ਦੀ ਰਾਖੀ ਕਰੇ, ਇਹੋ ਦੁਆ ਕਰ ਸਕਦੇ ਹਾਂ ਜੀ।